ਕੀ ਚਾਹੀਦਾ? ਸਾਡੇ ਹੱਕ, ਸਾਡੇ ਹੱਕ।
ਅੱਜ ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਜਥੇਬੰਦੀ ਵੱਲੋਂ ਸੂਬਾ ਪ੍ਰਧਾਨ ਦਿਲਬਾਗ ਸਿੰਘ ਦੀ ਅਗਵਾਈ ਹੇਠ ਲੁਧਿਆਣੇ ਤੋਂ ਭਾਜਪਾ ਦੇ ਉਮੀਦਵਾਰ ਰਵਨੀਤ ਸਿੰਘ ਬਿੱਟੂ ਦਾ ਵਿਰੋਧ ਕੀਤਾ ਗਿਆ। ਲੁਧਿਆਣੇ ਦੇ ਬਸਤੀ ਚੌਂਕ ਪਹੁੰਚੇ ਕਿਸਾਨ ਆਗੂ ਅਤੇ ਉਹਨਾਂ ਦੇ ਸਾਥੀਆਂ ਨੇ ਹੱਥਾਂ ਵਿੱਚ ਕਿਸਾਨੀ ਝੰਡੇ ਫੜ ਕੇ ਲੁਧਿਆਣੇ ਤੋਂ ਭਾਜਪਾ ਦੇ ਉਮੀਦਵਾਰ ਰਵਨੀਤ ਸਿੰਘ ਬਿੱਟੂ ਅਤੇ ਭਾਜਪਾ ਮੁਰਦਾਬਾਦ ਦੇ ਨਾਅਰੇ ਲਗਾਏ ਨੇ। ਪੱਤਰਕਾਰਾਂ ਨਾਲ ਗੱਲਬਾਤ ਕਰਦੇ ਸੂਬਾ ਪ੍ਰਧਾਨ ਨੇ ਦੱਸਿਆ ਕਿ ਉਹਨਾਂ ਦੇ ਕੁਝ ਸਵਾਲ ਹਨ ਜਿਹੜੇ ਉਹ ਭਾਜਪਾ ਲੀਡਰਾਂ ਤੋਂ ਕਰਨਾ ਚਾਹੁੰਦੇ ਨੇ, ਪਰ ਹਰ ਵਾਰ ਕਿਸਾਨਾਂ ਨੂੰ ਅਣਦੇਖਾ ਕੀਤਾ ਜਾਂਦਾ ਹੈ ਅਤੇ ਕੋਈ ਵੀ ਭਾਜਪਾ ਲੀਡਰ ਕਿਸਾਨਾਂ ਨਾਲ ਉਹਨਾਂ ਦੇ ਮੁੱਦੇ ਤੇ ਗੱਲ ਨਹੀਂ ਕਰਦਾ। ਅੱਗੇ ਉਹਨਾਂ ਕਿਹਾ ਕਿ ਭਾਜਪਾ ਪੰਜਾਬ ਵਿਰੋਧੀ ਪਾਰਟੀ ਹੈ ਅਤੇ ਉਹ ਲਗਾਤਾਰ ਇਸੇ ਤਰ੍ਹਾਂ ਹੀ ਭਾਜਪਾ ਦੇ ਆਗੂਆਂ ਦਾ ਵਿਰੋਧ ਕੀਤਾ ਜਾਵੇਗਾ। ਜਿੱਥੇ ਵੀ ਉਹਨਾਂ ਦਾ ਪ੍ਰੋਗਰਾਮ ਹੋਵੇਗਾ, ਉਹਨਾਂ ਨੂੰ ਰੋਕ ਕੇ ਸਵਾਲਾਂ ਦੇ ਜਵਾਬ ਮੰਗੇ ਜਾਣਗੇ। ਆਓ ਦੇਖਦੇ ਹਾਂ ਲੁਧਿਆਣੇ ਤੋਂ ਅਰਵਿੰਦਰ ਸਿੰਘ ਜੋਤੀ ਦੀ ਇਹ ਖਾਸ ਰਿਪੋਰਟ।
ਹਾਂਜੀ ਮੈਡਮ, ਅੱਜ ਵਿਰੋਧ 'ਚ ਖੜੇ ਹੋ ਝੰਡੇ ਲੈ ਕੇ, ਕੀ ਕਹਿਣਾ ਚਾਹੁੰਦੇ ਹੋ?
ਰਾਜ ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਵੱਲੋਂ ਵੀ ਅਸੀਂ ਵਿਰੋਧ ਕਰ ਰਹੇ ਹੈਗੇ ਹਾਂ, ਕਿਉਂਕਿ ਆਪਣੀ ਆਵਾਜ਼ ਜਿਹੜੀ ਹੈਗੀ ਹੈ ਆਮ ਜਨਤਾ ਤੱਕ ਪਹੁੰਚਾਉਣ ਵਾਸਤੇ ਕਿ ਹੱਕ ਦੀ ਆਵਾਜ਼ ਅਸੀਂ ਜਿਹੜੇ ਵੀ ਇੱਥੋਂ ਦੇ ਹੁਣ ਕੈਂਡੀਡੇਟਸ ਖੜੇ ਹੈਗੇ ਨੇ, ਜੈਸੇ ਰਵਨੀਤ ਬਿੱਟੂ ਹੈ, ਚਾਹੇ ਦੂਸਰੇ, ਤਾਂ ਕਿ ਅਗਰ ਉਹ ਕਿਸਾਨਾਂ ਦੀ, ਮਜ਼ਦੂਰਾਂ ਦੀ, ਜ਼ਰੂਰਤਮੰਦਾਂ ਦੀ, ਇਸਤਰੀਆਂ ਦੀ, ਮਹਿਲਾਵਾਂ ਦੀ, ਬੱਚਿਆਂ ਦੀ ਆਵਾਜ਼ ਸੁਣਨਗੇ, ਕਿਉਂਕਿ ਹੁਣ ਤੱਕ ਤਾਂ ਉਹਨਾਂ ਨੇ ਸੁਣੀ ਨਹੀਂ। ਦੁਬਾਰਾ ਫਿਰ ਉਹ 5 ਸਾਲਾਂ ਬਾਅਦ ਲੋਕਾਂ ਨੂੰ ਮੂਰਖ ਬਣਾਉਣ ਵਾਸਤੇ ਆ ਗਏ ਹੈਗੇ ਨੇ। ਫਿਰ ਉਹ ਆਪਣੀਆਂ ਵੋਟਾਂ ਮੰਗ ਕੇ ਕਹਿ ਰਹੇ ਨੇ ਕਿ ਅਸੀਂ ਪਾਰਲੀਮੈਂਟ ਦੇ ਵਿੱਚ ਜਾ ਕੇ ਅਸੀਂ ਆਵਾਜ਼ ਚੁੱਕਾਂਗੇ। ਜੋ ਝੂਠੇ ਵਾਅਦੇ ਹੁਣ ਤੱਕ ਕੀਤੇ ਨੇ, ਚਾਹੇ ਉਹ ਸੈਂਟਰ ਸਰਕਾਰ ਹੈਗੀ ਹੈ, ਐਮਐਸਪੀ ਦੀ ਗੱਲ ਸੀਗੀ, ਕਿਸਾਨਾਂ ਦੇ ਕਰਜ਼ੇ ਮਾਫੀ ਦੀ ਗੱਲ ਸੀਗੀ, ਉਹਨਾਂ ਨੂੰ ਇਨਸਾਫ ਦੇਣ ਦੀ ਗੱਲ ਸੀ, ਨੌਕਰੀਆਂ ਦੀ ਗੱਲ ਸੀ, ਅੱਜ ਤੱਕ ਕੋਈ ਵੀ ਵਾਅਦਾ ਜਿਹੜਾ ਸੀ ਉਹ ਪੂਰਾ ਨਹੀਂ ਕੀਤਾ ਗਿਆ। ਜਦ ਕਿ ਕੁਝ ਲੋਕਾਂ ਦੇ ਕਰੋੜਾਂ ਅਰਬਾਂ ਰੁਪਏ ਦੇ ਤੁਸੀਂ ਦੇਖੋ ਸੈਂਟਰ ਸਰਕਾਰ ਨੇ ਜਿਹੜੇ ਕਰਜ਼ੇ ਉਹ ਮਾਫ ਕਰ ਦਿੱਤੇ, ਲੇਕਿਨ ਆਮ ਜਨਤਾ, ਆਮ ਕਿਸਾਨ ਜਿਹੜੇ ਹਰ ਕਿਸੇ ਵਾਸਤੇ ਰੋਜ਼ੀ ਰੋਟੀ, ਇੱਕ ਬੱਚਾ ਵੀ ਜਦੋਂ ਜਨਮ ਲੈਂਦਾ ਨਾ, ਉਹ ਅਨਾਜ ਤੋਂ ਹੀ ਐਡਾ ਖਾ ਕੇ ਐਡਾ ਵੱਡਾ ਹੁੰਦਾ ਹੈ। ਅੱਜ ਅਨਾਜ ਦਾ ਜਿਹੜਾ ਬੀਜ ਰਿਹਾ ਹੈਗਾ ਉਹ ਸੜਕਾਂ ਦੇ ਉੱਤੇ ਰੁਲਦਾ ਪਿਆ ਹੈਗਾ ਆ। ਅਸੀਂ ਇਹ ਮੈਸੇਜ ਉਹਨਾਂ ਨੂੰ ਦੇਣ ਵਾਸਤੇ ਆਏ ਹਾਂ, ਕਿਉਂਕਿ ਰਵਨੀਤ ਬਿੱਟੂ ਜੀ ਜਾਂ ਹੋਰ ਵੀ ਜਿਹੜੇ ਕੈਂਡੀਡੇਟਸ ਹੈਗੇ ਨੇ, ਤਾਂ ਕਿ ਉਹਨਾਂ ਤੱਕ ਆਵਾਜ਼ ਪਹੁੰਚੇ। ਅੱਜ ਭਾਰਤੀ ਜਨਤਾ ਪਾਰਟੀ ਦੀ ਝੋਲੀ ਦੇ ਵਿੱਚ ਜਾ ਕੇ 5 ਸਾਲਾਂ ਬਾਅਦ ਉਹ ਬੈਠ ਗਏ ਹੈਗੇ ਨੇ। ਜਦ 5 ਸਾਲ ਪਹਿਲਾਂ ਜਦੋਂ ਸੀਗੇ, ਕੁਝ ਵੀ ਨਹੀਂ ਕੀਤਾ, ਲੁਧਿਆਣਾ ਉਸ ਤਰ੍ਹਾਂ ਦਾ ਉਸ ਤਰ੍ਹਾਂ ਹੀ ਹੈ, ਕਦੀ ਨਜ਼ਰ ਨਹੀਂ ਆਉਂਦੇ ਸੀਗੇ। ਤਾਂ ਅਸੀਂ ਕੀ ਉਹਨਾਂ ਤੋਂ ਕਰ ਸਕਦੇ ਹਾਂ ਕਿ ਉਹ ਆਉਣ ਵਾਲੇ ਟਾਈਮ ਦੇ ਵਿੱਚ ਕੁਝ ਬੈਟਰ ਕਰ ਸਕਣਗੇ?
ਜਿਹੜੀਆਂ ਤੁਸੀਂ ਗੱਲਾਂ ਕਰ ਰਹੇ ਹੋ, ਮੰਗਾਂ ਰੱਖ ਰਹੇ ਹੋ, ਇਹ ਤਾਂ ਕਾਫੀ ਲਗਾਤਾਰ ਜਦੋਂ ਦਾ ਸੰਘਰਸ਼ ਉਲੀਕਿਆ ਗਿਆ ਸੀਗਾ ਉਦੋਂ ਦੀਆਂ ਮੰਗਾਂ ਚੱਲਦੀਆਂ, ਲਗਾਤਾਰ ਉਹੀ ਸਵਾਲ ਨੇ, ਉਹੀ ਚੀਜ਼ਾਂ ਨੇ, ਤੇ ਇਹ ਚੋਣਾਂ ਦੇ ਕੋਲ ਆ ਕੇ ਕਿਉਂ ਦੁਬਾਰੇ ਇਹ ਚੀਜ਼ਾਂ ਬਣ
ਕੁਝ ਨਹੀਂ। ਦੇਖੋ, ਐਸਾ ਨਹੀਂ ਹੈ, ਚੋਣਾਂ ਦੇ ਕੋਲ ਨਹੀਂ, ਇਹ ਪਹਿਲਾਂ ਤੋਂ ਹੀ ਹੈ। ਅਸੀਂ ਹੁਣ ਆਮ ਜਨਤਾ ਨੂੰ ਕਹਿਣਾ ਚਾਹੁੰਦੇ ਹਾਂ ਕਿ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਨੇ ਸੰਵਿਧਾਨ ਦੇ ਵਿੱਚ ਹਰ ਇਨਸਾਨ ਨੂੰ, ਚਾਹੇ ਉਹ ਅਮੀਰ ਹੈ, ਗਰੀਬ ਹੈ, ਔਰਤ ਹੈ, ਚਾਹੇ ਜੋ ਵੀ ਹੈ, ਉਸ ਨੂੰ ਇੱਕ ਵੋਟ ਦਾ ਹੱਕ ਦਿੱਤਾ ਸੀਗਾ, ਇੱਕ ਮਤਦਾਨ, ਕਿ ਆਪਣੀ ਮਤ ਦੇ ਨਾਲ ਅਸੀਂ ਸੋਚ ਸਮਝ ਕੇ ਇੱਕ ਚੰਗਾ ਇਨਸਾਨ ਅਸੀਂ ਜਿਤਾ ਕੇ ਪਾਰਲੀਮੈਂਟ ਦੇ ਵਿੱਚ ਭੇਜੀਏ।
ਮੈਂ ਉਹੀ ਕਹਿ ਰਿਹਾ।
ਅੱਜ ਅਸੀਂ ਆਮ ਜਨਤਾ ਨੂੰ ਵੀ ਇੱਕ ਮੈਸੇਜ ਦੇਣਾ ਚਾਹੁੰਦੇ ਹਾਂ, ਅਵੇਅਰ ਕਰਨਾ ਚਾਹੁੰਦੇ ਹਾਂ ਕਿ ਜਿਹੜਾ ਪਹਿਲੀ ਤਰੀਕ ਨੂੰ ਹੁਣ ਇੱਥੇ VOTING ਹੋ ਰਹੀ ਹੈ, ਤੁਸੀਂ ਇੱਕ ਸੂਝਵਾਨ, ਸਮਝਦਾਰ, ਇੱਕ ਐਸੇ ਇਨਸਾਨ ਨੂੰ ਪਾਰਲੀਮੈਂਟ ਦੇ ਵਿੱਚ ਜਿਤਾ ਕੇ ਭੇਜੋ ਕਿਸੇ ਜਿਹੜਾ ਤੁਹਾਡੀ ਮਜ਼ਦੂਰਾਂ ਦੀ, ਆਮ ਜਨਤਾ ਦੀ, ਕਿਸਾਨਾਂ ਦੀ, ਔਰਤਾਂ ਦੀ, ਹਰ ਦੀ ਆਵਾਜ਼ ਨੂੰ ਉੱਥੇ ਜਾ ਕੇ ਬੋਲ ਸਕੇ।
ਤੁਹਾਡੀ ਨਿਗਾਹ 'ਚ ਫਿਰ ਕਿਹੜਾ ਅਜਿਹਾ ਕੈਂਡੀਡੇਟ, ਕਿਹੜੀ ਪਾਰਟੀ ਵਾਲਾ ਤੁਹਾਡੇ ਪਸੰਦ
ਮੈਂ ਕਹਿ ਰਹੀ ਹਾਂ ਕਿ ਮੇਰੀ ਨਿਗਾਹ ਦੇ ਵਿੱਚ ਹੈ ਕਿ ਜਿਹੜਾ ਇੱਕ ਅੱਛਾ ਇਨਸਾਨ ਆਮ ਜਨਤਾ ਦਾ ਹੋਏ, ਅਦਰਵਾਈਜ਼ ਉਹਦੇ ਵਿੱਚ ਨੋਟਾ ਦਾ ਬਟਨ ਵੀ ਹੈ। ਤੁਸੀਂ ਜ਼ਰੂਰ, ਜੇ ਤੁਹਾਨੂੰ ਕੋਈ ਵੀ ਨਹੀਂ ਪਸੰਦ ਆਉਂਦਾ ਤੇ ਤੁਸੀਂ ਜਾ ਕੇ ਉੱਥੇ ਨੋਟਾ ਦਾ ਬਟਨ ਵੀ ਦਬਾ ਸਕਦੇ ਹੋ।
ਆਖਰ ਨੋਟਾ ਹੀ ਸਾਰੇ ਦੱਬ ਦੇਣਗੇ, ਫਿਰ ਸਰਕਾਰ ਕਿੱਦਾਂ ਬਣੇਗੀ?
ਨਹੀਂ, ਸਰਕਾਰ ਬਣੇਗੀ, ਪਰ ਲੋਕਾਂ ਨੂੰ ਪਤਾ ਚੱਲੇਗਾ ਨਾ ਕਿ ਜ਼ਿਆਦਾ ਜਿਹੜੀ ਹੈ VOTING ਕਿਹਦੇ ਲਈ ਹੋਈ ਹੈ। ਤਾਂ ਮੈਂ ਚਾਹੁੰਦੀ ਹਾਂ ਕਿ ਹਰ, ਤੁਸੀਂ ਦੇਖੋ, ਇੰਨੇ ਵੱਡੀਆਂ ਪਾਰਟੀਆਂ ਨੇ ਕਿਸੇ ਵੀ ਮਹਿਲਾ ਨੂੰ ਅੱਗੇ ਨਹੀਂ ਲੈ ਕੇ ਆਏ। ਕਿਉਂ? ਜਿਹੜਾ ਜਦਕਿ 50% ਜਿਹੜਾ ਹੈ ਉਹਨਾਂ ਦਾ ਵੀ ਹੱਕ ਹੈਗਾ ਆ, ਤੇ ਕਿਉਂ ਨਹੀਂ? ਇਹ ਸਿਰਫ ਹੁੰਦਾ ਹੈ ਕਿ ਜਿਹੜੇ ਅਮੀਰ ਲੋਕ ਹੈਗੇ ਨੇ ਉਹਨਾਂ ਦੀਆਂ ਖਰੀਦਾਂ ਜਾਂਦੀਆਂ ਹੈਗੀਆਂ ਨੇ, ਉਹਨਾਂ ਦੀ ਝੋਲੀ ਭਰ ਦਿੰਦੇ ਆ ਬੀਜੇਪੀ ਦੇ ਕਿ ਹਾਂਜੀ ਤੁਸੀਂ ਜਾਓ, ਚਾਹੇ ਕੋਈ ਵੀ। ਅੱਜ ਕਾਂਗਰਸ ਦੇ ਕੈਂਡੀਡੇਟ ਬੀਜੇਪੀ 'ਚ, ਬੀਜੇਪੀ ਦੇ ਕਾਂਗਰਸ 'ਚ, ਕੋਈ ਇੱਧਰ ਕੋਈ ਉੱਧਰ। ਕਿਉਂ? ਆਪਾਂ ਸੋਚ ਰਹੇ ਇੱਕ ਆਮ ਪੁਰਾਣਾ ਚੱਲਦਾ ਆ ਰਿਹਾ, ਤੇ ਇਸ ਕਰਕੇ ਸਭ ਨੂੰ ਸੋਚਣਾ ਪਏਗਾ।
ਪੁਰਾਣਾ ਚੱਲਦਾ ਆ ਰਿਹਾ ਇਹ ਸਾਰਾ ਕੁਝ ਤਾਂ ਪੁਰਾਣਾ ਚੱਲਦਾ ਆ ਰਿਹਾ।
ਜੇ ਨਹੀਂ ਸੋਚ ਰਹੇ, ਉਹਨਾਂ ਨੂੰ ਸੋਚਣਾ ਪਏਗਾ ਕਿ ਆਉਣ ਵਾਲਾ ਟਾਈਮ ਇੰਨਾ ਮੁਸ਼ਕਲ ਹੈ। ਇਹ ਸੋਨੇ ਦੀ ਚਿੜੀਆ ਕਹਿਲਾਉਣ ਵਾਲਾ ਭਾਰਤ ਅੱਜ ਗੁਲਾਮੀ ਦੇ ਵੱਲ ਜਾ ਰਿਹਾ ਹੈਗਾ ਆ। ਅੱਜ ਇਸ ਨੂੰ ਪੁਰਾਣੇ ਜਿੱਥੋਂ ਦੀ ਸਾਡੇ ਰਹਿਬਰਾਂ ਨੇ ਕੱਢਿਆ ਸੀ, ਉਸ ਸਥਿਤੀ ਦੇ ਵਿੱਚ ਫਿਰ ਪਹੁੰਚਾਉਣ ਦੀ ਸੈਂਟਰ ਗਵਰਨਮੈਂਟ, ਉਹ ਸਰਕਾਰ ਕਰ ਰਹੀ, ਸੰਵਿਧਾਨ ਨੂੰ ਬਦਲਣ ਦੀ ਗੱਲਾਂ ਕੀਤੀਆਂ ਜਾ ਰਹੀਆਂ ਹੈਗੀਆਂ ਨੇ, ਤੁਹਾਡੇ ਹੱਕ ਖੋਏ ਜਾ ਰਹੇ ਹੈਗੇ ਨੇ। ਮਜ਼ਦੂਰ ਦਾ ਔਰ ਅਮੀਰਾਂ ਦੇ ਵਿੱਚ ਇੰਨਾ ਫਰਕ ਪੈ ਗਿਆ। ਅੱਜ 75 ਸਾਲਾਂ ਬਾਅਦ ਵੀ ਜਿਹੜਾ ਗਰੀਬ ਹੈ ਗਰੀਬ ਹੋ ਗਿਆ, ਅਮੀਰ ਹੈ ਅਮੀਰ। ਜਿਹੜੀਆਂ ਬੇਸਿਕ ਨੀਡਸ ਹੈ, ਚਾਹੇ ਉਹ ਐਜੂਕੇਸ਼ਨ ਹੈ, ਚਾਹੇ ਹੈਲਥ ਹੈ, ਉਹਦੀ ਕੋਈ ਗੱਲਾਂ ਹੀ ਨਹੀਂ ਕਰ ਰਿਹਾ। ਕੋਈ ਕਹਿ ਰਿਹਾ ਫ੍ਰੀ ਆਟਾ, ਫ੍ਰੀ ਹੈ ਐਜੂਕੇਸ਼ਨ, ਫ੍ਰੀ ਇਹ ਕਿਉਂ ਫ੍ਰੀ? ਫ੍ਰੀ ਦੇ ਉੱਤੇ ਸਾਨੂੰ ਮੰਗਤੇ ਬਣਾ ਰਹੇ ਹੈਗੇ ਨੇ। ਸਾਨੂੰ ਸੋਚਣਾ ਪਏਗਾ, ਸਾਨੂੰ ਵਿਚਾਰ ਕਰਨਾ ਪਏਗਾ। ਇਸ ਕਰਕੇ ਅਸੀਂ ਉਹਨਾਂ ਦਾ ਵਿਰੋਧ ਕਰਨ ਆਏ ਹੈਗੇ। ਸਾਨੂੰ ਕੁਝ ਨਹੀਂ ਚਾਹੀਦਾ, ਸਾਨੂੰ ਐਜੂਕੇਸ਼ਨ ਚਾਹੀਦੀ ਹੈਗੀ ਹੈ। ਹਰ ਬੱਚੇ ਨੂੰ ਅਨਿਵਾਰਿਆ ਐਜੂਕੇਸ਼ਨ। ਜੇ ਪੜ੍ਹਿਆ ਲਿਖਿਆ ਸਮਾਜ ਹੋਏਗਾ, ਆਪਣੇ ਹੱਕਾਂ ਬਾਰੇ ਉਹ ਸੁਚੇਤ ਹੋਏਗਾ। ਮੈਂ ਕਹਿੰਦਾ ਹਰ ਘਰ ਦੇ ਵਿੱਚ ਜਿਹੜਾ ਅੱਜ ਬਜ਼ੁਰਗ ਤੁਸੀਂ ਸੋਚੋ, ਬਿਮਾਰ ਪਏ ਹੋਏ ਨੇ, ਉਹਨਾਂ ਦੇ ਇਲਾਜ ਵਾਸਤੇ ਨਹੀਂ ਕਰ ਪਾ ਰਹੇ। ਉਹ ਸੋਚਦੇ ਨੇ ਕਦੋਂ ਇਹ ਖਤਮ ਹੋਵੇ। ਆਪਾਂ ਸੋਚਦੇ ਹਾਂ ਕਿ ਐਸੀ ਸਰਕਾਰ ਬਣਾਈਏ ਜਿਹੜੇ ਲੋਕਾਂ ਦੇ ਹੱਕ ਲਈ ਹੋਵੇ। ਆਪਣੇ ਆਪਾਂ ਸਭ ਨੇ ਇੱਕ ਦਿਨ ਚਲੇ ਜਾਣਾ ਆ। ਇੱਕ ਮੈਸੇਜ ਹੈਗਾ ਹੈ ਕਿ ਤੁਸੀਂ ਲੋਕਾਂ ਵਾਸਤੇ, ਦੂਜਿਆਂ ਵਾਸਤੇ, कहते अपने लिए जीना तो आम कहानी है, दूसरों के लिए जीना ਹੀ ਜ਼ਿੰਦਗਾਨੀ ਹੈ। ਇਨਸਾਨ ਨੂੰ ਸਮਝ ਲੈਣਾ ਚਾਹੀਦਾ ਹੈ, ਇੱਥੇ ਨੋਟ ਰਹਿ ਜਾਣੇ, ਸਭ ਕੁਝ ਇੱਥੇ ਰਹਿ ਜਾਣਾ ਹੈਗਾ ਹੈ। ਇਸ ਕਰਕੇ ਅਸੀਂ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਜਿਹੜੇ ਵੀ ਕੈਂਡੀਡੇਟਸ ਹੈਗੇ ਨੇ, ਐ ਨਹੀਂ ਕਿ ਤੁਸੀਂ ਬਸ ਨਿਕਲੋ ਜਿਸ ਤਰ੍ਹਾਂ ਬਰਸਾਤੀ ਡੱਡੂਆਂ ਦੀ ਤਰ੍ਹਾਂ ਆ ਜਾਓ ਬਾਹਰ ਤੇ ਫਿਰ ਮੁੜ ਕੇ ਜਾ ਕੇ ਤੁਹਾਡਾ ਪਤਾ ਹੀ ਨਹੀਂ ਤੁਸੀਂ ਕਿੱਥੇ ਗੁੰਮ ਹੋ ਜਾਂਦੇ ਹੈਗੇ ਆ। ਕਿਸਾਨ ਜਿਹੜਾ ਤੁਹਾਡਾ ਅੰਨਦਾਤਾ ਹੈ, ਉਹਦੀ ਕਦਰ ਕਰੋ, ਇੱਜ਼ਤ ਕਰੋ। ਮਹਿਲਾਵਾਂ ਰੁੜ੍ਹਨੀਆਂ ਨੇ ਸੜਕ ਦੇ ਉੱਤੇ। ਅੱਜ ਤੁਸੀਂ ਦੇਖੋ, ਜੰਮੂ ਬਾਰਡਰ ਤੇ ਕਿੰਨੇ ਮਰੇ ਨੇ ਕਿਸਾਨ ਆਪਣੇ ਹੱਕਾਂ ਲਈ। ਕੀ ਸਾਨੂੰ ਅੱਜ ਆ ਕੇ ਸੁਣਦੇ ਹੀ ਨਹੀਂ ਹੈ? ਜੇ ਵਿਰੋਧ ਕਰ ਰਹੇ ਨੇ, ਉਹਨਾਂ ਦੇ ਨੂੰ ਜੇਲ੍ਹਾਂ ਦੇ ਵਿੱਚ ਡੱਕ ਦਿੱਤਾ ਜਾ ਰਿਹਾ ਹੈਗਾ ਆ। ਕੀ ਸੰਵਿਧਾਨ ਦੇ ਵਿੱਚ ਸਾਨੂੰ ਹੱਕ ਦੇ ਗਏ ਨੇ ਸਾਡੇ ਰਹਿਬਰ? ਅੱਜ ਸਾਨੂੰ ਬੋਲਣ ਦਾ ਹੱਕ ਹੈ। ਇੱਥੇ ਡੈਮੋਕ੍ਰੇਸੀ ਹੈ, ਨਾ ਕਿ ਤਾਨਾਸ਼ਾਹੀ। ਇਹ ਜਿਹੜਾ ਦੇਸ਼ ਹੈ, ਤਾਨਾਸ਼ਾਹੀ ਦੀ ਤਰਫ ਲੈ ਕੇ ਜਾਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਮੈਂ ਕਹਾਂਗੀ, ਹਰ ਘਰ ਵਿੱਚ ਦੀਵਾ ਵੀ ਹੋਵੇ ਤੇ ਅਨਾਜ ਵੀ ਹੋਵੇ। ਜੇ ਐਸਾ ਨਾ ਹੋਵੇ ਤਾਂ ਵਿਰੋਧ ਦੀ ਆਵਾਜ਼ ਵੀ ਹੋਵੇ। ਹਕੂਮਤਾਂ ਨੂੰ ਬਦਲਣਾ ਕੋਈ ਔਖੀ ਗੱਲ ਨਹੀਂ, ਹਕੂਮਤਾਂ ਜੋ ਬਦਲਦਾ ਹੈ ਉਹ ਸਮਾਜ ਵੀ ਹੋਵੇ। ਅੱਜ ਉਹ ਸਮਾਜ ਤਿਆਰ ਹੋ ਰਿਹਾ ਹੈ ਔਰ ਉਹ ਦਿਨ ਦੂਰ ਨਹੀਂ ਜਦੋਂ ਇਹ ਜਿਹੜੇ ਅੱਜ ਹਕੂਮਤ ਦੇ ਉੱਤੇ ਬੈਠੇ ਹੋਏ ਨੇ ਨਾ, ਥੱਲੇ ਆ ਕੇ ਡਿੱਗਣਗੇ, ਉਹਨਾਂ ਨੂੰ ਤਾਂ ਮਹਿਸੂਸ ਹੋਏਗਾ। ਅੱਜ ਉਹ ਚਾਅ ਦੇ ਵਿੱਚ ਬੈਠੇ ਹੋਏ ਨੇ। ਮੈਂ ਕਹਿ ਰਹੀ ਹਾਂ ਕਿ ਅੱਜ ਸਾਰੇ ਸੁਣੋ, ਸਭ ਬਜ਼ੁਰਗਾਂ ਦੀ, ਬੱਚਿਆਂ ਦੀ, ਮਹਿਲਾਵਾਂ ਦੀ, ਇੱਕ ਐਸਾ ਆਪਾਂ ਸਮਾਜ ਬਣਾਈਏ ਜਿਹਦੇ ਵਿੱਚ ਸਾਡੇ ਰਹਿਬਰ कहते, ऐसा चाहूँ राज मैं जहाँ मिले सबन को ਅੰਨ। ਅੱਜ ਕਿੱਥੇ ਮਿਲਦਾ ਪਿਆ? ਅੰਨਦਾਤਾ ਤੇ ਇੱਥੇ ਰੁਲਦਾ ਪਿਆ। ਇੰਨੇ ਸਾਲ ਪਹਿਲਾਂ ਗੱਲ ਕਰ ਗਏ ਸੀ। Thank you.
Sir, ਜਥੇਬੰਦੀ ਵੱਲੋਂ ਜਿਹੜਾ ਪ੍ਰੋਟੈਸਟ ਕੀਤਾ ਜਾ ਰਿਹਾ ਅੱਜ, ਰਵਨੀਤ ਸਿੰਘ ਬਿੱਟੂ ਬੀਜੇਪੀ ਨੇ ਉਮੀਦਵਾਰ ਐਲਾਨੇ ਨੇ, ਉਮੀਦਵਾਰ ਦਾ ਵਿਰੋਧ ਹੋ ਰਿਹਾ ਕਿ ਪਾਰਟੀ ਦਾ ਵਿਰੋਧ ਹੋ ਰਿਹਾ ਵਾ?
ਦੇਖੋ ਜੀ, ਹਰ ਉਸ ਬੰਦੇ ਦਾ ਵਿਰੋਧ ਹੋ ਰਿਹਾ ਜਿਹੜਾ ਕਿਸਾਨਾਂ ਤੋਂ ਅਗੇਂਸਟ ਚੱਲ ਰਿਹਾ, ਅੰਨਦਾਤਾ ਦੇ ਅਗੇਂਸਟ। ਜਿੰਨੇ ਵੀ ਪਾਰਟੀ ਹੈ, ਕੋਈ ਵੀ ਮੁੱਦਾ ਹੋਵੇ, ਪਾਰਟੀ ਹੈ, ਬੰਦਾ, ਉਹਦਾ ਸਭ ਦਾ ਵਿਰੋਧ ਹੈ। ਦਿੱਲੀ ਜਾਣ ਦਾ ਅਧਿਕਾਰ ਹਰੇਕ ਵਿਅਕਤੀ ਨੂੰ ਹੈ, ਖਾਸ ਕਰ ਕਿਸਾਨਾਂ ਦੀ ਗੱਲ ਨਹੀਂ ਕਰਦਾ ਮੈਂ, ਹਰੇਕ ਵਿਅਕਤੀ ਨੂੰ ਹੈ। ਜੇ ਕਿਸਾਨ ਜੰਤਰ ਮੰਤਰ ਤੇ ਜਾ ਕੇ ਜੇ ਆਪਦੀ ਗੱਲ ਰੱਖਣੀ ਵੀ ਚਾਹੁੰਦੇ ਆ, ਇਹ 'ਚ ਬੀਜੇਪੀ ਨੂੰ, ਕਾਂਗਰਸ ਨੂੰ, ਆਮ ਆਦਮੀ ਪਾਰਟੀ ਨੂੰ, ਕਿਸੇ ਨੂੰ ਕੀ ਇਤਰਾਜ਼ ਸੀਗਾ? ਤੁਸੀਂ ਦਿੱਲੀ ਜਾਣ ਤੋਂ ਰੋਕਣ ਖਾਤਰ ਐਡੇ ਭੈੜੇ ਭੈੜੇ ਬੈਰੀਕੇਡ ਲਾਏ ਹੋਏ ਨੇ, ਤੁਸੀਂ ਕਿੱਲਾਂ ਤੱਕ ਗੱਡ ਦਿੱਤੀਆਂ, ਰਾਹ ਦੇ ਵਿੱਚ ਤੁਸੀਂ ਘੱਗਰ ਦੇ ਵਿੱਚ ਖੱਡੇ ਪਾ ਦਿੱਤੇ ਆ, ਤੁਸੀਂ ਰੋੜੇ ਪਾਤੇ ਆ, ਸਾਰੀ ਰੋਡ ਪੱਟਤੀ ਇਹਨਾਂ ਨੇ ਬਜਰੀ ਪਾ ਪਾ ਕੇ। ਇੰਨੀ ਮਜ਼ਬੂਤ ਤਾਂ ਇਹ ਸੜਕਾਂ ਨਹੀਂ ਬਣਾਉਂਦੇ ਨੇ। ਮੈਂ ਕੈਮਰਾਮੈਨ ਨੂੰ ਕਹੂੰਗਾ, ਆਹ ਸੜਕ ਦਿਖਾ ਦਿਓ। ਐਡੀ ਸੋਲਿਡ ਤਾਂ ਸੜਕ ਨਹੀਂ ਬਣਾਈ ਜਿੱਡੀ ਮਜ਼ਬੂਤ ਇਹਨੇ ਬੈਰੀਕੇਟਿੰਗ ਕੀਤੀ ਹੋਈ ਆ।
ਸਰਕਾਰ ਕਿਤੇ ਨਾ ਕਿਤੇ ਪ੍ਰੋਟੋਕਾਲ ਦਾ, ਲੋਕਾਂ ਦੇ ਸੇਫਟੀ ਦਾ ਹਵਾਲਾ ਦਿੰਦੀ ਆ ਰਹੀ ਹੈ ਇਹ ਚੀਜ਼ਾਂ ਨੂੰ।
ਸਰ, ਇੱਕ ਗੱਲ ਦੱਸੋ, ਕਿਸਾਨਾਂ ਨੂੰ ਦਿੱਲੀ ਜਾਣ ਤੋਂ ਰੋਕਣਾ ਕੋਈ ਸੇਫਟੀ ਹੈ? ਕਿਸਾਨਾਂ ਤੋਂ ਖਤਰਾ ਹੈ? ਕਿਸਾਨ ਸਰਕਾਰ ਤਾਂ ਚੋਰ ਹੈ ਜੀ, ਸਰਕਾਰ ਤਾਂ ਚੋਰ ਹੈ, ਲੁੱਟੀ ਹੋਈ ਚੋਰ ਦੂਜਿਆਂ ਨੂੰ ਤਾਂ ਚੋਰ ਕਹੂਗੀ ਨਾ।
ਸਰਕਾਰ ਹਵਾਲਾ ਦੇ ਰਹੀ ਹੈ ਨਾ ਉੱਥੇ।
ਨਿਹੱਤੇ ਕਿਸਾਨ ਸਿਰਫ ਦਿੱਲੀ ਜਾਣਾ ਚਾਹੁੰਦੇ ਨੇ। ਇਹਨਾਂ ਕੋਲ ਕੀ ਹੁੰਦਾ ਹੈ? ਸਿਰਫ ਇੱਕ ਡੰਡੀ ਹੁੰਦੀ ਹੈ, ਇੱਕ ਝੰਡਾ ਹੁੰਦਾ ਹੈ। ਮੈਂ ਕੈਮਰਾਮੈਨ ਦਿਖਾਊਗਾ, ਇਹ ਸਾਡੇ ਹਥਿਆਰ ਨੇ। ਜੇ ਤੁਸੀਂ ਇਸ ਝੰਡੇ ਨੂੰ ਹਥਿਆਰ ਕਹਿੰਦੇ ਹੋ, ਜੇ ਸਰਕਾਰਾਂ ਨੂੰ ਇਸ ਝੰਡੇ ਤੋਂ ਡਰ ਹੈ, ਜੇ ਸਰਕਾਰਾਂ ਨੂੰ ਇਹਨਾਂ ਝੰਡਿਆਂ ਤੋਂ ਡਰ ਹੈ, ਮੈਂ ਕਹਿੰਦਾ ਲਾਹਨਤਾਂ ਨੇ, ਤੁਸੀਂ ਅਸਤੀਫੇ ਦੇ ਦਿਓ।
ਅਸੀਂ ਨਹੀਂ ਕਹਿੰਦੇ, ਸਰਕਾਰਾਂ ਕਹਿੰਦੀਆਂ ਨੇ।
ਇੱਥੇ ਬੜੇ ਪੜ੍ਹੇ ਲਿਖੇ ਨੌਜਵਾਨ ਨੇ, ਉਹ ਦੇਸ਼ ਚਲਾ ਲੈਣਗੇ। ਮੈਂ ਅਨਪੜ੍ਹ ਸਰਕਾਰਾਂ ਦੇ ਨੁਮਾਇੰਦਿਆਂ ਨੂੰ ਕਹਿੰਦਾ, ਤੁਸੀਂ ਜੇ ਹਰੇ ਚ ਆ ਝੰਡੀਆਂ ਤੇ ਜੇ ਤੁਹਾਨੂੰ ਡਰ ਲੱਗਦਾ, ਤੁਸੀਂ ਅਸਤੀਫੇ ਛੱਡ ਦਿਓ, ਕੁਰਸੀਆਂ ਛੱਡ ਦਿਓ। ਬੜੇ ਇੱਥੇ ਪੜ੍ਹੇ ਲਿਖੇ ਨੌਜਵਾਨ ਨੇ ਜਿਹੜੇ ਬੇਰੁਜ਼ਗਾਰ ਨੇ, ਜਿਹੜੇ MA BA ਕਰਕੇ ਨੌਕਰੀਆਂ ਕਰਦੇ ਨੇ, ਫਲੱਸ਼ਾਂ ਸਾਫ਼ ਕਰਦੇ ਨੇ, ਉਹ ਪੜ੍ਹੇ ਲਿਖਿਆਂ ਨੂੰ ਉਹ ਸਰਕਾਰ ਚਲਾ ਲੈਣਗੇ। ਦਿੱਲੀ ਜਾਣ ਦਾ ਅਧਿਕਾਰ ਸਾਰਿਆਂ ਨੂੰ ਸੀ, ਆਪਾਂ ਨੂੰ ਵੀ, ਆਪਾਂ ਜਾ ਸਕਦੇ ਹਾਂ। ਉਹਨਾਂ ਨੂੰ ਰੋਕਣ ਖਾਤਰ ਇਹ ਬੈਰੀਕੇਡਿੰਗ ਕੀਤੀ ਹੈ, ਇਹ ਉਹਦਾ ਵਿਰੋਧ ਕੀਤਾ ਆਪਾਂ।
ਅੱਛਾ, ਕਿਤੇ ਨਾ ਕਿਤੇ ਉਹ ਪਰਿਵਾਰਾਂ ਦਾ ਵੀ ਕਿਸਾਨਾਂ ਨਾਲ ਰੋਸ ਰਿਹਾ ਜਿਨ੍ਹਾਂ ਦੇ ਜੀ ਸ਼ਹੀਦ ਹੋਏ ਨੇ। ਕਹਿੰਦੇ ਕਿਸਾਨ ਜਥੇਬੰਦੀਆਂ ਨੇ ਸਾਥ ਦਿੱਤਾ, ਹਜੇ ਤੱਕ ਪਰਿਵਾਰਾਂ ਨੂੰ ਨਿਆਂ ਜਾਂ ਇਨਸਾਫ ਨਹੀਂ ਮਿਲਿਆ ਹੈਗਾ।
ਦੇਖੋ ਜੀ
ਤੁਸੀਂ ਲੜਾਈ ਲੜਦੇ ਆ ਰਹੇ ਹੋ, ਸਿੱਟਾ ਫੇਰ ਨਹੀਂ ਨਿਕਲਿਆ।
ਅਸੀਂ ਵੱਧ ਤੋਂ ਵੱਧ ਅਸੀਂ ਰੋਸ ਪੈਦਾ ਕਰ ਸਕਦੇ ਹਾਂ, ਅਸੀਂ ਬੈਠ ਕੇ ਗੱਲਬਾਤ ਕਰ ਸਕਦੇ ਹਾਂ, ਠੀਕ ਹੈ, ਅਸੀਂ ਗੱਲਬਾਤ ਕਰ ਸਕਦੇ ਹਾਂ ਤਾਂ ਕਿ ਬੇਨਤੀ ਕਰ ਸਕਦੇ ਹਾਂ। ਸਾਡੇ ਕੋਲ ਇੱਕੋ ਇੱਕ ਚਾਰਾ ਹੈ, ਧਰਨਾ ਦੇ ਕੇ ਆਪਣੀ ਗੱਲ ਰੱਖਣ ਦਾ। ਕਰਨਾ ਨਹੀਂ ਕਰਨਾ ਸਰਕਾਰ ਦੀ ਮਰਜ਼ੀ ਹੈ, ਧਰਨਾ ਜਾਰੀ ਰਹੂਗਾ।
ਧੰਨਵਾਦ। ਹਾਂਜੀ ਸਰ, ਅੱਜ ਲਗਾਤਾਰ ਬਸਤੀ ਚੌਕ ਦੇ ਵਿੱਚ 1.5 ਘੰਟੇ ਤੋਂ ਲਗਾਤਾਰ ਹੱਥਾਂ ਦੇ ਵਿੱਚ ਕਿਸਾਨੀ ਝੰਡੇ ਲਾ ਕੇ ਪ੍ਰੋਟੈਸਟ ਕਰ ਰਹੇ ਹੋ, ਵਜ੍ਹਾ ਕੀ ਹੈ ਪ੍ਰੋਟੈਸਟ?
ਅੱਜ ਅਸੀਂ ਬੀਜੇਪੀ ਕੈਂਡੀਡੇਟ ਰਵਨੀਤ ਬਿੱਟੂ ਦਾ ਵਿਰੋਧ ਕਰਨ ਲਈ ਆਏ ਹਾਂ, ਉਹਨਾਂ ਨੂੰ ਸਵਾਲ ਜਵਾਬ ਕਰਨ ਲਈ ਆਏ ਹਾਂ ਵੀ ਜਿਹੜਾ ਬੀਜੇਪੀ ਸਰਕਾਰ ਨੇ 10 ਸਾਲ ਰਾਜ ਕੀਤਾ ਵਾ, ਉਹ 10 ਸਾਲਾਂ ਦੇ ਵਿੱਚ ਜਿਹੜੇ ਵਾਅਦੇ ਕੀਤੇ ਸੀ ਉਹ ਪੂਰੇ ਨਹੀਂ ਕੀਤੇ ਇਹਨੇ ਅਜੇ ਤੱਕ। ਪਹਿਲਾਂ 13 'ਚ ਵਾਅਦੇ ਕੀਤੇ, ਫਿਰ 19 'ਚ ਕੀਤੇ, ਫਿਰ 21 ਦੇ ਵਿੱਚ ਲਿਖਤੀ ਦਿੱਤੇ ਵੀ ਸਾਡਾ ਐਮਐਸਪੀ ਦੇ ਗਰੰਟੀ ਕਾਨੂੰਨ ਬਣੂਗਾ, ਸਾਡਾ ਕਰਜ਼ਾ ਮਾਫੀ ਹੋਊਗੀ। ਇਹ ਵਾਅਦੇ ਸੀ ਸਾਡੇ ਸਾਰੇ ਜਿਹੜੇ 9 ਵਾਅਦੇ ਸੀ ਸਾਡੇ। ਔਰ ਉਸ ਤੋਂ ਬਾਅਦ 'ਚ ਸਾਡਾ ਅੰਦੋਲਨ 2 ਚੱਲਿਆ, ਜਿਹੜਾ ਕਿ ਦੋਨਾਂ ਬਾਰਡਰਾਂ 'ਤੇ ਚੱਲ ਰਿਹਾ ਇਸ ਟਾਈਮ ਹੈ, KMM ਵੱਲੋਂ ਤੇ SKM ਗੈਰ ਰਾਜਨੀਤਿਕ ਵੱਲੋਂ। ਉਹਨਾਂ ਵੱਲੋਂ ਇਹ ਕਿਹਾ ਗਿਆ ਸੀਗਾ ਵੀ ਸਾਰੇ ਜਿੰਨੇ ਵੀ ਕੈਂਡੀਡੇਟ ਆਉਂਦੇ ਆ ਇਹਨਾਂ ਨੂੰ ਸਵਾਲ ਪੁੱਛੋ, ਜੇ ਜਵਾਬ ਨਹੀਂ ਦਿੰਦੇ ਤੇ ਇਹਨਾਂ ਦਾ ਘਿਰਾਓ ਕਰੋ। ਇਸ ਕਰਕੇ ਇਹਨਾਂ ਨੂੰ ਸਵਾਲ ਪੁੱਛਣ ਲਈ ਅੱਜ ਇੱਥੇ ਖੜ੍ਹੇ ਹਾਂ ਅਸੀਂ ਕਿ ਸਾਡਾ ਜਿਹੜਾ ਨੌਜਵਾਨ ਸਾਥੀ ਸ਼ਹੀਦ ਕੀਤਾ ਗਿਆ 21 ਤਰੀਕ ਨੂੰ ਖਨੌਰੀ ਬਾਰਡਰ ਤੇ ਗੋਲੀ ਮਾਰ ਕੇ, ਉਹਦਾ ਕਸੂਰ ਕੀ ਆ? ਆਹ ਜਿਹੜੇ ਰਸਤੇ ਦੇ ਵਿੱਚ ਆ ਜਿਹੜੇ ਬੈਰੀਕੇਡ ਲਾਏ ਆ, ਇਹਨਾਂ ਦਾ ਕਾਰਨ ਕੀ ਆ? ਕੀ ਅਸੀਂ ਰਿਫਿਊਜੀ ਆ? ਪੰਜਾਬ ਦੇ ਵਸਨੀਕ ਆ, ਅੰਨ ਪੈਦਾ ਕਰਦੇ ਆ, ਖਵਾਉਂਦੇ ਆ, ਅੱਜ ਕੀ ਅਸੀਂ ਰਿਫਿਊਜੀ ਬਣ ਗਏ ਆ ਜਿਹੜੇ ਤੁਸੀਂ ਆ ਜਿਹੜੇ ਬੈਰੀਕੇਡ ਲਾ ਕੇ ਸਾਨੂੰ ਰੋਕਿਆ ਗਿਆ? ਇਹ ਸਵਾਲ ਪੁੱਛ।
ਅੱਛਾ, ਲਗਾਤਾਰ 1.5 ਸਾਲ ਤੋਂ ਜਦੋਂ ਦਾ ਸੰਘਰਸ਼ ਉਲੀਕਿਆ ਸੀਗਾ, ਉਸ ਤੋਂ ਬਾਅਦ ਲਗਾਤਾਰ ਕਿਸਾਨ ਧਰਨਿਆਂ ਤੇ ਇਹੀ ਮੰਗਾਂ, ਇਹੀ ਮੁੱਦੇ ਲੈ ਕੇ ਰੋਜ਼ ਬੈਠੇ ਰਹਿੰਦੇ ਹੋ, ਹੱਲ ਫੇਰ ਨਹੀਂ ਕੋਈ ਹੁੰਦਾ ਦਿਖਦਾ। ਤੇ ਹੁਣ ਕੀ ਲੱਗਦਾ ਵੀ ਚੋਣਾਂ ਦੇ ਵਿੱਚ ਕਿਵੇਂ ਸਰਕਾਰ ਨੂੰ ਢਾਓਗੇ, ਕਿਵੇਂ ਘੇਰੋਗੇ, ਹੱਲ ਕਿਵੇਂ ਹੋਏਗਾ, ਇਹ ਤਾਂ ਦੱਸੋ ਨਾ।
ਬੜਾ ਜ਼ਬਰਦਸਤ ਵਿਰੋਧ ਹੋ ਰਿਹਾ ਹਰਿਆਣੇ ਦੇ ਵਿੱਚ ਤੇ ਸੀਐਮ ਨੂੰ ਸੀਐਮ ਨੂੰ ਵੀ ਕਿਤੇ ਪਾਰਟੀ ਨਹੀਂ ਕਰਨ ਦੇ ਰਿਹਾ, ਸੀਐਮ ਨੂੰ ਕੋਈ ਪ੍ਰੋਗਰਾਮ ਨਹੀਂ ਕਰਨ ਦੇ ਰਿਹਾ। ਬਹੁਤ ਜ਼ਬਰਦਸਤ ਵਿਰੋਧ ਹੋ ਰਿਹਾ ਸਾਰੀ ਥਾਂ ਤੇ। ਇਹ ਤੋਂ ਇਹਨਾਂ ਨੂੰ ਸਿੱਖ ਲੈਣਾ ਚਾਹੀਦਾ ਵੀ ਅਸੀਂ ਇਹਨਾਂ ਨਾਲ ਬਹਿ ਕੇ ਜਿਹੜਾ ਫੈਸਲਾ ਉਹ ਕਰ ਲਈਏ, ਅਸੀਂ ਇਹਨਾਂ ਦਾ ਵਿਰੋਧ ਜਿਹੜਾ ਵਾਰ-ਵਾਰ ਉਹ ਨਾ ਕਰੀਏ।
ਪਰ ਲੀਡਰਾਂ ਦੀ ਕਈ ਵਾਰ ਸਟੇਟਮੈਂਟ ਆਉਂਦੀ ਹੈ ਕਿ ਇਹ ਤਾਂ ਕਿਸਾਨ ਹੀ ਹੈ ਨੇ, ਕਿ ਕਿਸਾਨ ਤਾਂ ਵਿੱਚੋਂ ਦੋ ਚਾਰ ਹੁੰਦੇ ਨੇ, ਕਿਤੇ ਨਾ ਕਿਤੇ ਸਿਆਸਤ ਹੋ ਰਹੀ ਹੈ ਇਹਨਾਂ ਦੇ ਪਿੱਛੇ, ਓਪੋਜੀਸ਼ਨਾਂ ਦੇ ਮੁੱਦੇ ਨੇ, ਇਹ ਚਾਲਾਂ ਨੇ।
ਦੇਖੋ, ਇਹ ਤੇ ਹਰੇਕ ਪਾਰਟੀ ਕਹਿੰਦੀ ਹੁੰਦੀ। ਇਹ ਜਿਹੜੇ ਉੱਥੇ ਰੋਜ਼ ਇੱਕ ਕਿਸਾਨ ਸ਼ਹੀਦ ਹੁੰਦਾ, ਜੇ ਉਹ ਕਿਸਾਨ ਨਹੀਂ ਤੇ ਆਮ ਬੰਦਾ ਸ਼ਹੀਦ ਨਹੀਂ ਹੋ ਸਕਦਾ। ਆਮ ਬੰਦਾ ਮਰਨ ਲਈ ਨਹੀਂ ਜਾਂਦਾ। ਉੱਥੇ ਜਾ ਕੇ ਦੇਖੋ ਤੁਸੀਂ, ਬਹਿ ਕੇ ਦਿਖਾਓ 15 ਮਿੰਟ, ਤਪਦੀ ਧੁੱਪ, ਥੱਲੇ ਉਹ ਲੈਣਾ ਗਰਮ, ਥੱਲੇ ਉਹ ਧਰਤੀ ਗਰਮ, ਮੱਛਰ ਉੱਥੇ। ਆਓ ਬੈਠੋ, ਇੱਕ ਵਾਰੀ ਬੈਠ ਕੇ ਤੇ ਦਿਖਾਓ, ਫਿਰ ਪਤਾ ਲੱਗੂ।
ਪਰ ਤੁਸੀਂ ਜਿਹਨਾਂ ਦਾ ਵਿਰੋਧ ਕਰ ਰਹੇ ਹੋ, ਬਿੱਟੂ ਸਾਹਿਬ, ਉਹ ਕਹਿੰਦੇ 1-1.5 ਸਾਲ ਤਾਂ ਮੈਂ ਕਿਸਾਨਾਂ ਦੇ ਨਾਲ ਬਰਾਬਰ ਬੈਠਾ ਰਿਹਾ, ਪਰ ਮੈਨੂੰ ਪਾਰਟੀ ਜੁਆਇਨ ਕੀਤੇ ਤਾਂ ਮਹੀਨਾ ਵੀ ਨਹੀਂ ਹੋਇਆ ਤੇ ਤੁਸੀਂ ਮੇਰਾ ਵਿਰੋਧ ਕਰਨਾ ਸ਼ੁਰੂ ਕਰਤਾ ਵੀ ਮੈਂ ਐਮਪੀ ਬਣੂੰਗਾ ਤਾਂ ਹੀ ਤੁਹਾਡੀ ਗੱਲ ਪਹੁੰਚਾਊਂਗਾ। ਜਦੋਂ ਤੁਹਾਡੇ ਨਾਲ ਸੀ ਉਹ ਇੱਕ ਸਾਲ ਲਗਾਤਾਰ ਤੁਹਾਡੇ ਬਰਾਬਰ ਬੈਠਾ ਉੱਥੇ।
ਜੋ 10 ਸਾਲ ਇਹਦੀ ਸਰਕਾਰ ਵੀ ਸੀ, ਉਹ 10 ਸਾਲ ਇਹ ਮੰਤ ਰਿਹਾ ਵਾ ਐਮਪੀ, ਉਦੋਂ ਤੇ ਇਹਨੇ ਆਵਾਜ਼ ਉਠਾਈ ਨਹੀਂ, ਇਹ ਘਰੋਂ ਬਾਹਰ ਨਹੀਂ ਨਿਕਲਿਆ। ਅੱਜ ਜੇ ਹੁਣ ਲਾਸਟ ਤੇ ਆ ਗਿਆ ਪਾਰਟੀ ਬਦਲ ਕੇ, ਹੁਣ ਇਹ ਕਹਿੰਦਾ ਮੈਂ ਆਵਾਜ਼ ਉਠਾਊਂਗਾ। ਇਹ ਸਿਰਫ ਬਣ ਕੇ ਸੱਤਾ ਤੇ ਪੈਸੇ ਦੇ ਭੁੱਖੇ ਨੇ। ਪੈਸਾ ਮਿਲਿਆ ਤਾਂ ਉਧਰ ਰਲ ਗਏ, ਪੈਸਾ ਮਿਲਿਆ ਤਾਂ ਉਧਰ ਰਲ ਗਏ। ਇਹ ਇਹੀ ਕੰਮ ਹੈ ਇਹਨਾਂ ਦਾ, ਇਹਨਾਂ ਤੇ ਵਿਸ਼ਵਾਸ ਕੋਈ ਨਹੀਂ। ਸਿਆਸੀ ਬੰਦੇ ਦਾ ਨਾ ਮਾਂ, ਨਾ ਪਿਓ, ਨਾ ਦੀਨ, ਨਾ ਧਰਮ, ਕੁਝ ਨਹੀਂ ਹੈਗਾ।
ਤੇ ਜਿਹੜਾ ਇੱਕ ਸਾਲ ਤੁਹਾਡੇ ਕਹਿੰਦੇ ਕਿਸਾਨਾਂ ਦੇ ਨਾਲ ਮੈਂ ਲੇਖੇ ਲਾ ਕੇ ਆਇਆ ਵਾਂ, ਉਹ ਫਿਰ ਕੀ ਸੀ?
ਹੁਣ ਲੇਖੇ ਲਾਏ ਸੁਣਦੇ ਹੋ, ਉੱਥੇ ਬੈਠੇ ਹੀ ਚਾਰ ਕੁ ਜਾਣੇ, ਘੰਟੇ ਬਾਅਦ ਹੋਟਲਾਂ 'ਚ ਚਲ ਜਾਂਦੇ ਸੀ। ਜਿਹੜੇ ਉੱਪਰਲੇ ਜੰਤਰ ਮੰਤਰ ਤੇ ਬੈਠੇ ਰਹੇ ਆ। ਕਿਸਾਨਾਂ ਵਾਲੇ ਧਰਨੇ 'ਚ ਤੇ ਕਿਸੇ ਸਿਆਸੀ ਲੀਡਰ ਨੂੰ ਵੜਨ ਨਹੀਂ ਦਿੱਤਾ। ਸਾਨੂੰ ਨਹੀਂ ਪਤਾ ਇਹ ਕਿੱਥੇ ਬੈਠਾ ਰਿਹਾ, ਕਿੱਥੇ ਇਹਨੇ ਇੱਕ ਸਾਲ ਲੇਖੇ ਲਾਇਆ, ਇਹਦਾ ਕੋਈ ਲੇਖੇ ਨਹੀਂ ਲੱਗਿਆ।
ਅੱਛਾ, ਤੁਹਾਨੂੰ ਲੱਗਦਾ ਵਾ ਇਦਾਂ ਵਿਰੋਧ ਕਰਨ ਦੇ ਨਾਲ ਵੀ ਸਰਕਾਰ ਤੇ ਕੋਈ ਪ੍ਰੈਸ਼ਰ ਪੈ ਜਾਊਗਾ ਜਾਂ ਬਿੱਟੂ ਸਾਹਿਬ ਨੂੰ ਮਿਲ ਕੇ ਕੋਈ ਮੀਟਿੰਗ ਹੋ ਜਾਏਗੀ, ਤੁਹਾਡਾ ਕੋਈ ਮੈਸੇਜ ਚੱਲ ਜਾਏਗਾ?
ਮੈਸੇਜ ਉਹਨਾਂ ਨੂੰ ਜਾ ਰਿਹਾ, ਆਪਾਂ ਇੱਥੇ ਖੜੇ ਆ ਨਾ, ਹੁਣ ਵੀ ਉੱਪਰ ਸਰਕਾਰ ਨੂੰ ਪਤਾ ਵੀ ਇੱਥੇ ਵਿਰੋਧ ਹੋ ਰਿਹਾ, ਬਸਤੀ ਚੌਂਕ 'ਚ ਵਿਰੋਧ ਹੋ ਰਿਹਾ। ਸਰਕਾਰ ਦੀ ਇੰਨੀ ਇੰਟੈਲੀਜੈਂਸੀ ਛੱਡੀ ਹੋਈ ਆ, ਦੱਸਣ ਦੀ ਜਾਂ ਬਿੱਟੂ ਦੀ ਲੋੜ ਨਹੀਂ ਹੈ। ਇੱਥੇ ਆਪਣੇ ਵਿੱਚ ਹੀ ਖੜੇ ਨੇ ਜਿਹੜੇ ਉੱਤੇ ਰਿਪੋਰਟ ਪਹੁੰਚਾ ਰਹੇ ਨੇ ਵੀ ਆਹ ਬੰਦਾ ਵਿਰੋਧ ਕਰ ਰਿਹਾ।
ਅੱਛਾ, ਗੱਲ ਕਰਾਂ ਜਿਹੜਾ ਵਿਰੋਧ ਤੁਹਾਡੀ ਜਥੇਬੰਦੀ ਦਾ ਲੁਧਿਆਣੇ 'ਚ ਹੀ ਹੋ ਰਿਹਾ ਕਿ ਕਿਹੜੇ ਕਿਹੜੇ ਲੈਵਲ ਤੇ, ਕਿਹੜੇ ਕਿਹੜੇ ਸਟੇਟਾਂ ਦੇ ਵਿੱਚ ਜਾਂ ਲੁਧਿਆਣੇ 'ਚ ਕਰਾਂ, ਵੱਖ-ਵੱਖ ਕਿੱਥੇ ਹੋ ਰਿਹਾ?
ਸਾਰੀਆਂ ਸਾਰੀਆਂ ਸਟੇਟਾਂ 'ਚ ਵਿਰੋਧ ਹੋ ਰਿਹਾ, ਇੱਥੋਂ ਤੱਕ ਕਿ ਆਮ ਜਨਤਾ ਜਾਗ ਗਈ ਆ। ਆਮ ਜਨਤਾ ਨੇ ਵੀ ਇਹਨਾਂ ਦੇ ਝੰਡੇ ਤੱਕ ਪਾੜ ਦਿੱਤੇ ਆ।
ਤੁਹਾਡੀ ਕਿਹੜੀ ਜਥੇਬੰਦੀ ਆ ਜਿਹੜੀ ਵਿਰੋਧ ਕਰ ਰਹੀ ਹੈ?
ਭਾਰਤੀ ਕਿਸਾਨ ਮਜ਼ਦੂਰ ਯੂਨੀਅਨ। ਅੱਜ ਇੱਥੇ ਜਿਹੜੇ ਖੜੇ ਆ ਅਸੀਂ, ਸਾਰੀਆਂ ਹੀ ਜਥੇਬੰਦੀਆਂ ਵਿਰੋਧ ਕਰ ਰਹੀਆਂ ਨੇ।
ਅੱਛਾ, ਹੁਣ 10 ਤਰੀਕ ਨੂੰ ਇਹਨਾਂ ਨੇ ਫਾਰਮ ਵਗੈਰਾ ਭਰਨੇ ਆ, ਜਦੋਂ ਤੱਕ ਚੋਣਾਂ ਨਹੀਂ ਆਉਂਦੀਆਂ, ਫਿਰ ਲੋਕਾਂ ਨੂੰ ਕੀ ਮੈਸੇਜ ਆ ਕਿ ਅਪੀਲ ਕੀ ਕਰੋਗੇ?
ਦੇਖੋ, ਅਸੀਂ ਲੋਕਾਂ ਨੂੰ ਕਹਿੰਦੇ ਆ ਬਈ 10 ਸਾਲ ਤੁਹਾਨੂੰ ਲੁੱਟਿਆ ਕਸੁੱਟਿਆ, ਪੂਰਾ ਇੰਡੀਆ ਵੇਚ ਦਿੱਤਾ, ਰੇਲ ਵੇਚਤੀ, ਤੇਲ ਵੇਚਤਾ। ਜਿੱਦਣ ਇਹ ਸੱਤਾ ਚ ਆਏ 2014 ਚ ਸਿਲੰਡਰ 350 ਦਾ ਸੀ, ਅੱਜ ਸਿਲੰਡਰ 1100 ਦਾ।
ਉਦੋਂ ਤੇਲ 70 ਰੁਪਏ ਸੀ, ਅੱਜ ਤੇਲ 100 ਰੁਪਏ ਆ। ਉਦੋਂ ਸਰੋਂ ਦਾ ਤੇਲ 60 ਰੁਪਏ ਸੀ, ਅੱਜ ਤੇਲ 200 ਨੂੰ ਪਹੁੰਚਿਆ। ਦਾਲਾਂ ਉਦੋਂ 40-50 ਰੁਪਏ ਸੀ, ਅੱਜ 200 ਰੁਪਏ ਨੂੰ ਆ। ਦੱਸੇ ਇਹ ਜਨਤਾ ਦੀ ਖਾਤਰ ਕੀ ਕੀਤਾ? ਜਨਤਾ ਦੀ ਖਾਤਰ ਇਹਨਾਂ ਨੇ ਕੀ ਕੀਤਾ? ਮਹਿੰਗਾਈ ਆ, ਹੋਰ ਇਹਨਾਂ ਨੇ ਕੁਝ ਨਹੀਂ ਕੀਤਾ। ਜੋ ਕੁਝ ਹੈਗਾ ਅਡਾਨੀਆਂ ਅੰਬਾਨੀਆਂ ਨੂੰ ਵੇਚਤਾ।
ਤੁਸੀਂ ਜਿਹੜੀ ਇਹ ਗੱਲ ਰੱਖੀ ਹੈ, ਇਹਦਾ ਬਦਲ ਕੀ ਆ, ਇਹਦਾ ਹੱਲ ਕੀ ਆ?
ਇਹਦਾ ਬਦਲ ਆਹੀ ਆ ਵੀ ਸੜਕਾਂ ਤੇ ਸਾਨੂੰ ਆਉਣਾ ਪਊਗਾ ਔਰ ਇੱਕ ਵਾਰ ਇਹਨਾਂ ਨੂੰ ਦਬਲਣਾ ਪਊ ਸਾਰਿਆਂ ਨੂੰ, ਕਿਉਂਕਿ ਜਿਹੜੀ ਵੀ ਸਰਕਾਰ ਬਣਦੀ ਆ ਉਹ 'ਚ ਵਿਰੋਧੀ ਧਿਰ ਨਹੀਂ ਹੈਗਾ। ਚਾਹੇ ਉਹ ਪੰਜਾਬ ਦੀ ਵਿਧਾਨ ਸਭਾ ਵਾ, ਚਾਹੇ ਲੋਕ ਸਭਾ ਵਾ, ਉਹਦਾ ਵਿਰੋਧੀ ਧਿਰ ਕਿਤੇ ਨਹੀਂ ਹੈ।
ਜਿਹੜਾ ਪੂਰੇ ਇੰਡੀਆ 'ਚ ਇੰਡੀਆ ਅਲਾਇੰਸ ਬਣਿਆ, ਫਿਰ ਉਹਨੂੰ ਕਿੱਦਾਂ ਦੇਖਦੇ ਹੋ? ਉਹ ਕਿੱਦਾਂ ਬੀਜੇਪੀ ਸਰਕਾਰ ਨੂੰ ਟੈਕਲ ਕਰੇਗਾ?
ਇਹ ਜਦੋਂ ਵੀ ਬਣਦੇ ਆ, ਸੱਤਾ ਇੰਨੀ ਕੁ ਹੈਵੀ ਹੁੰਦੀ ਇਹਨਾਂ ਦੀ ਵੀ ਵਿਰੋਧੀ ਨੂੰ ਵਿਰੋਧ ਕਰਨ ਦਾ ਮੌਕਾ ਵੀ ਨਹੀਂ ਮਿਲਦਾ। ਬਾਕੀ ਇਹ ਹੈ ਵੀ ਸਾਰੇ ਲੀਡਰ ਕਾਣੇ ਇੱਕ ਦੂਜੇ ਦੇ, ਇਹ ਸਾਰੇ ਇੱਕ ਦੂਜੇ ਤੋਂ ਕਾਣੇ, ਕੁਝ ਨਹੀਂ ਕਰ ਸਕਦੇ।